ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਆਮ ਆਦਮੀ ਪਾਰਟੀ Election ਦੇ ਦਿਨਾਂ ਦੇ ਵਿੱਚ ਸੰਕਟ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਤਾਂ ਕੈਬਨਿਟ ਮੰਤਰੀ ਅਸਤੀਫਾ ਦੇ ਗਿਆ ਆਮ ਆਦਮੀ ਪਾਰਟੀ ਦਾ, ਦੂਜਾ ਇੱਕ ਬਗਾਵਤ ਦੇ ਸੁਰ ਉੱਠੇ ਨੇ। ਕੈਬਨਿਟ ਮੰਤਰੀ ਦਿੱਲੀ ਦੇ ਜਿਹੜੇ ਰਾਜਕੁਮਾਰ ਹੈਗੇ ਨੇ, ਰਾਜਕੁਮਾਰ ਆਨੰਦ, ਉਹ ਅਸਤੀਫਾ ਦੇ ਗਏ ਨੇ ਤੇ ਜਿਹੜੀ ਬਗਾਵਤ ਆਮ ਆਦਮੀ ਪਾਰਟੀ ਦੇ ਵਿੱਚੋਂ ਅੰਦਰੋਂ ਬਗਾਵਤ ਦਾ ਹੀ ਨਾਮ ਦੇ ਸਕਦੇ ਹਾਂ, ਆਪਣੇ ਹੀ ਐਮਐਲਏ ਆਪਣੇ ਹੀ ਸਰਕਾਰ ਦੇ ਉੱਪਰ ਸਵਾਲ ਚੁੱਕ ਰਹੇ ਨੇ। ਉਹ ਪੰਜਾਬ ਵਾਲੀ ਖਬਰ ਵੀ ਲਵਾਂਗੇ, ਪਰ ਦਿੱਲੀ ਵਾਲਾ ਮੰਤਰੀ ਕਿਉਂ ਅਸਤੀਫਾ ਦੇ ਗਿਆ? ਉਹ ਕਹਿੰਦਾ ਕਿ ਜਿਹੜੀ ਸਾਡਾ ਭਾਈਚਾਰਾ ਇਹਨੂੰ ਆਮ ਆਦਮੀ ਪਾਰਟੀ ਥਾਂ ਨਹੀਂ ਡਾਕਟਰ ਸਾਹਿਬ ਦੇ ਰਹੀ ਹੈਗੀ, ਗੁੱਸੇ 'ਚ ਅਸਤੀਫਾ ਦੇਤਾ। ਕੀ ਬਣਿਆ ਇਹ ਜੀ?
ਭੰਗੂ ਸਾਹਿਬ ਦੇਖੋ, ਇਸ ਵੇਲੇ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ ਔਰ ਦੋਸ਼ ਪ੍ਰਤੀ ਦੋਸ਼ ਇੱਕ ਦੂਜੇ ਦੇ ਉੱਤੇ ਲੱਗ ਰਹੇ ਨੇ। ਬੜੇ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਕਾਂਗਰਸ ਵਾਲੇ BJP 'ਚ ਸ਼ਾਮਲ ਹੋ ਰਹੇ ਨੇ, BJP ਵਾਲੇ ਕਾਂਗਰਸ ਜਾ ਰਹੇ ਨੇ, ਆਮ ਆਦਮੀ ਪਾਰਟੀ ਕੋਈ ਹੋਰ ਸ਼ਾਮਲ ਹੋ ਰਿਹਾ, ਕੋਈ ਜਾ ਰਿਹਾ, ਕੋਈ ਆਇਆ ਰਾਮ, ਕੋਈ ਗਿਆ ਰਾਮ। ਇਹ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਸੋ ਇਹੀ ਗੱਲ ਨਜ਼ਰ ਆ ਰਹੀ ਹੈ ਇਸ ਵੇਲੇ ਦਿੱਲੀ ਦੀ ਸਿਆਸਤ ਦੇ ਵਿੱਚ। ਔਰ ਦਿੱਲੀ ਦੀ ਸਿਆਸਤ ਦੇ ਵਿੱਚ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ BJP ਦਾ ਬੜਾ ਪ੍ਰੈਸ਼ਰ ਹੈ ਇਸ ਵੇਲੇ, ਔਰ BJP ਚਾਹੁੰਦੀ ਹੈ ਕਿ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਖਾਸ ਤੌਰ ਤੇ ਚਾਹੇ ਵਿਰੋਧੀ ਪਾਰਟੀਆਂ, ਜਦੋਂ ਅਸੀਂ ਦੇਖਦੇ ਹਾਂ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ ਜਾਂ ਕੋਈ ਹੋਰ ਸਟੇਟ ਲੈਵਲ ਦੀਆਂ ਪਾਰਟੀਆਂ ਨੇ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਤੋੜਿਆ ਜਾਏ ਔਰ ਉਹਨਾਂ ਦਾ ਮਨੋਬਲ ਜਿਹੜਾ ਹੈਗਾ ਡਾਊਨ ਕੀਤਾ ਜਾਏ, ਔਰ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਆਪਾਂ ਦੇਖਦੇ ਹਾਂ BJP ਕਰਦੀ ਨਜ਼ਰ ਆ ਰਹੀ ਹੈ। ਸੋ ਇਹੀ ਗੱਲ ਇਹ ਦਿੱਲੀ ਦੇ ਕੇਸ ਦੇ ਵਿੱਚ ਹੈ। ਸੋ ਕਿਉਂਕਿ ਉਹਨਾਂ ਨੂੰ ਹੋ ਸਕਦਾ ਹੈ ਕਿ ਕੋਈ ਟਿਕਟ ਆਫਰ ਹੋ ਗਈ ਹੋਵੇ ਕਿ ਤੁਹਾਨੂੰ ਅਸੀਂ ਐਮਪੀ ਦੀ Election ਲੜਾਵਾਂਗੇ ਤੇ ਤੁਸੀਂ ਛੱਡੋ ਖਹਿੜਾ।
ਜੀ
ਸੋ ਇਹ ਲਾਲਚ ਜਿਹੜਾ ਹੈਗਾ ਮੈਨੂੰ ਲੱਗਦਾ ਦਿਖਾਈ ਦੇ ਰਿਹਾ। ਸੋ ਇਸ ਕਰਕੇ ਇਹ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਵਾਪਰ ਰਹੀਆਂ ਨੇ, ਔਰ ਆਉਣ ਵਾਲੇ ਸਮੇਂ 'ਚ ਬਹੁਤ ਹੋਰ ਵੀ ਸੰਭਾਵਨਾਵਾਂ ਨੇ। ਜਿਹੜੇ ਲੋਕ ਲਾਲਚ ਕਰਕੇ ਪੋਲਿਟਿਕਸ ਦੇ ਵਿੱਚ ਆਏ ਹੋਏ ਹੈ, ਉਹਨਾਂ ਨੂੰ ਜਦੋਂ ਲੱਗਦਾ ਹੈ ਕਿ ਸਾਡੀ ਜਿਹੜੀ ਅੰਦਰਲੀ ਜਿਹੜੀ ਖਾਹਿਸ਼ ਹੈ ਉਹ ਪੂਰੀ ਨਹੀਂ ਹੋ ਰਹੀ ਕਿਸੇ ਪਾਰਟੀ 'ਚ, ਤਾਂ ਉਹ ਪਾਰਟੀ ਛੱਡ ਰਹੇ ਆ। ਸੋ ਉਸੇ ਸਬੰਧ ਦੇ ਵਿੱਚ ਆਪਾਂ ਦੇਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਦਾਂ ਦੇ ਜਿਹੜੇ ਨੇ ਇੱਧਰ ਉੱਧਰ ਚੀਜ਼ਾਂ ਹੋਣਗੀਆਂ। ਸੋ ਇਹ ਵੈਸੇ ਤਾਂ ਇਹ ਬਹੁਤ ਮਾੜਾ ਰੁਝਾਨ ਹੈ ਪੋਲਿਟਿਕਸ ਦੇ ਲਈ, ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਪੋਲਿਟਿਕਸ ਜਿਹੜੀ ਅੱਜ ਦੀ ਪੋਲਿਟਿਕਸ ਹੋ ਰਹੀ ਹੈ, ਇਹ ਸਿਰਫ ਪੋਲੀਟੀਸ਼ੀਅਨ ਇਹਦੇ ਵਿੱਚ ਐਕਸਪੋਜ਼ ਹੋ ਰਹੇ ਨੇ, ਔਰ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਯਾਰ ਜਿਹੜੀ ਪਾਰਟੀ ਦੇ ਨਾਲ ਤੁਸੀਂ ਜੁੜੇ ਹੋਏ ਹੋ ਉਹਨਾਂ ਪਾਰਟੀਆਂ ਦੇ ਨਾਲ ਤੁਸੀਂ ਕਿਉਂ ਨਹੀਂ ਰਹਿੰਦੇ।
ਜੀ
ਇਹਦਾ ਮਤਲਬ ਲੋਕਾਂ ਨੂੰ ਬੁੱਧੂ ਬਣਾ ਰਹੇ ਹੋ ਔਰ ਤੁਸੀਂ ਸਿਰਫ ਆਪਣੀ ਸੱਤਾ ਦੇਖਣ ਦੇ ਲਈ, ਆਪਣੀ ਜਿਹੜੀ ਹੈਗੀ ਲਾਲਚ ਦੇ ਲਈ ਤੁਸੀਂ ਇੱਧਰ ਉੱਧਰ ਔਰ ਪਾਰਟੀਆਂ ਨੂੰ ਬਦਲ ਰਹੇ ਹੋ। ਸੋ ਮੈਨੂੰ ਇਹ ਲੱਗਦਾ ਹੈ ਕਿ ਇੱਕ ਮਾੜਾ ਰੁਝਾਨ ਇਸ ਵੇਲੇ ਹਿੰਦੁਸਤਾਨ ਦੀ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਦਿਖਾਈ ਦੇ ਰਿਹਾ ਔਰ ਉਸੇ ਨੂੰ ਮੈਂ ਉਸੇ ਰੁਝਾਨ ਨਾਲ ਜੋੜ ਕੇ ਦਿੱਲੀ ਦਾ ਜਿਹੜਾ ਘਟਨਾਕ੍ਰਮ ਹੋਇਆ ਉਹਨੂੰ ਵੇਖਣ ਦੀ ਕੋਸ਼ਿਸ਼ ਕਰ ਰਿਹਾ ਭੰਗੂ ਸਾਹਿਬ।
ਡਾਕਟਰ ਸਾਹਿਬ, ਕੁੰਵਰ ਵਿਜੇ ਪ੍ਰਤਾਪ ਕਹਿੰਦੇ ਕਿ ਬਰਗਾੜੀ ਤੇ ਕੋਟਕਪੂਰੇ ਦਾ ਇਨਸਾਫ ਦੇ ਦਿਓ। ਬੀਤੇ ਦਿਨੀ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਈ, ਮਾਨ ਸਾਹਿਬ ਦੀ ਵੀਡੀਓ ਨਾਲ ਨੱਥੀ ਕੀਤੀ ਇੱਕ ਕਲਿੱਪ। ਉਹ ਆਪਣੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਕਿ ਇਨਸਾਫ ਦਿਓ, ਕਿ ਮੈਂ ਤਾਂ ਅਸਤੀਫਾ ਇਸ ਕਰਕੇ ਦਿੱਤਾ ਸੀ ਅਪ੍ਰੈਲ 21 ਦੇ ਵਿੱਚ ਕਿ ਇਨਸਾਫ ਮਿਲੂਗਾ, ਪਰ ਕਹਿੰਦੇ ਕਿ ਆਪਣੀ ਸਰਕਾਰ ਤੋਂ ਇਨਸਾਫ ਦੀ ਉਮੀਦ ਨਹੀਂ। ਡਾਕਟਰ ਸਾਹਿਬ।
ਦੇਖੋ, ਕੁੰਵਰ ਵਿਜੇ ਪ੍ਰਤਾਪ ਹੋਰੀ ਲਗਾਤਾਰ ਆਪਾਂ ਸਾਰੇ ਜਾਣਦੇ ਹਾਂ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਬੜੇ ਲੰਬੇ ਸਮੇਂ ਤੋਂ, ਜਦੋਂ ਤੋਂ ਉਹ ਆਪਣਾ MLA ਬਣੇ ਨੇ ਉਦੋਂ ਤੋਂ ਹੀ ਇਹ ਸਵਾਲ ਜਿਹੜੇ ਨੇ ਚੁੱਕਦੇ ਨਜ਼ਰ ਆ ਰਹੇ ਨੇ। ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਸ ਵੇਲੇ ਚੋਣ ਜ਼ਾਬਤਾ ਲੱਗਿਆ ਹੋਇਆ ਔਰ ਚੋਣ ਜ਼ਾਬਤਾ ਲੱਗਿਆ ਹੋਣ ਕਰਕੇ ਕੋਈ ਬਹੁਤੀ ਵੱਡੀ ਕਾਰਵਾਈ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ। ਸੋ ਉਮੀਦ ਹੈ ਕਿ ਚੋਣ ਜ਼ਾਬਤੇ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ, ਮੈਨੂੰ ਇਸ ਮੁੱਦੇ ਦੇ ਉੱਤੇ ਜਦੋਂ ਆਪਾਂ ਪੁਰਾਣਾ ਪਿਛਲੇ 2 ਸਾਲਾਂ ਦਾ ਇਤਿਹਾਸ ਦੇਖਦੇ ਹਾਂ ਤਾਂ ਕਾਨੂੰਨੀ ਕਾਰਵਾਈ ਕਰਦੀ ਨਜ਼ਰ ਆਈ ਹੈ। ਸੋ ਇਸ ਕਰਕੇ ਜੋ ਵੀ ਕਾਨੂੰਨ ਦੇ ਮੁਤਾਬਕ ਹੋਏਗਾ ਤਾਂ ਲਾਜ਼ਮੀ ਤੌਰ ਤੇ ਉਹਨਾਂ ਜਿੰਨੇ ਵੀ ਗੁਨਾਹਗਾਰ ਨੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਏਗੀ। ਕਾਫੀ ਹੋਰ ਜ਼ਿਆਦਾ ਤੁਸੀਂ ਦੇਖੋਗੇ, ਆਪਾਂ ਸੁਣਿਆ ਹੀ ਹੈ ਪਿਛਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕਾਫੀ ਗ੍ਰਿਫਤਾਰੀਆਂ ਹੋਈਆਂ ਸੀਗੀਆਂ ਔਰ ਗ੍ਰਿਫਤਾਰੀਆਂ ਦਾ ਮਤਲਬ ਇਹੀ ਹੈ ਕਿ ਸਰਕਾਰ ਸੀਰੀਅਸ ਨਜ਼ਰ ਆਈ ਸੀਗੀ। ਪਰ ਹੁਣ ਕਿਉਂਕਿ ਚੋਣ ਜ਼ਾਬਤਾ ਲੱਗ ਗਿਆ, ਹੁਣ ਇਹ ਕੋਈ ਮਸਲਾ ਹੱਲ ਹਜੇ ਫਿਲਹਾਲ 4 ਜੂਨ ਤੋਂ ਬਾਅਦ ਹੀ ਹੋਏਗਾ। ਸੋ ਉਦੋਂ ਤੱਕ ਕੁੰਵਰ ਸਾਹਿਬ ਨੂੰ ਥੋੜਾ ਜਿਹਾ ਹਜੇ ਸਬਰ ਸੰਤੋਖ ਤੋਂ ਕੰਮ ਲੈਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਹੈਗਾ ਆਪਣੀ ਆਵਾਜ਼ ਜ਼ਰੂਰ, ਉਹਨਾਂ ਦਾ ਪੂਰਾ ਹੱਕ ਹੈ, ਅਧਿਕਾਰ ਹੈ ਆਵਾਜ਼, ਕਿਉਂਕਿ ਡੈਮੋਕ੍ਰੇਸੀ 'ਚ ਆਪਾਂ ਰਹਿ ਰਹੇ ਹਾਂ, ਠੀਕ ਹੈ ਨਾ। ਪਰ ਇਸ ਕਰਕੇ ਮੈਨੂੰ ਇਹ ਲੱਗਦਾ ਕਿ 4 ਜੂਨ ਤੱਕ, ਚੋਣ ਜ਼ਾਬਤੇ ਤੱਕ ਹਜੇ ਕੋਈ ਸਰਕਾਰ ਦਾ ਸਿੱਧੇ ਤੌਰ ਤੇ ਇਸ ਮਸਲੇ ਨਾਲ ਹਜੇ ਕੋਈ ਇਦਾਂ ਦਾ ਉਹ ਐਕਸ਼ਨ ਨਹੀਂ ਲੈ ਸਕੇਗੀ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਨੁਕਸਾਨ ਤਾਂ ਹੋਊਗਾ ਇਸ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਜੇਕਰ ਕੁੰਵਰ ਵਿਜੇ ਪ੍ਰਤਾਪ ਬੋਲ ਰਹੇ ਨੇ ਤਾਂ?
ਦੇਖੋ, ਉਹਦੇ ਨਾਲ ਜਦੋਂ ਤੁਸੀਂ ਕੋਈ ਡਿਸਪਲਿਨ ਟੁੱਟਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਉਹਨਾਂ ਨੂੰ ਸੋਚਣਾ ਚਾਹੀਦਾ ਕੁੰਵਰ ਸਾਹਿਬ ਨੂੰ, ਔਰ ਜੇ ਕੋਈ ਉਹ ਜਿਸ ਵੀ ਪਾਰਟੀ ਚ ਆਏ ਸੀਗੇ, MLA ਬਣੇ, ਤਾਂ ਉਹਨਾਂ ਨੂੰ ਜ਼ਰੂਰ ਭਰੋਸਾ ਕਰਨਾ ਚਾਹੀਦਾ ਸੀਗਾ। ਸੋ ਇਸ ਕਰਕੇ ਮੈਂ ਇਹੀ ਮੰਨਦਾ ਕਿ ਇਹਦੇ ਨਾਲ ਉਹਨਾਂ ਦਾ ਆਪਣਾ ਤਾਂ ਜੇ ਪੋਲੀਟੀਕਲ ਉਹ ਕੈਰੀਅਰ ਬਣਾਉਣਾ ਚਾਹੁੰਦੇ ਨੇ ਤਾਂ ਜਾਂ ਕਿਸੇ ਪਾਰਟੀ ਜਾਣਾ ਚਾਹੁੰਦੇ ਨੇ ਤਾਂ ਉਹ ਵੀ ਨੁਕਸਾਨ ਹੈ। ਇਹਦੇ ਨਾਲ ਤੁਸੀਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਔਰ ਮੈਨੂੰ ਲੱਗਦਾ ਹੈ ਕਿ ਉਹਦੇ ਨਾਲ ਵੀ ਖਿਲਵਾੜ ਕਰਨ ਦੀ ਲੋੜ ਨਹੀਂ ਹੁੰਦੀ। ਸਗੋਂ ਜਿਹੜਾ ਹੈਗਾ ਸਰਕਾਰ ਦੇ ਉੱਤੇ ਭਰੋਸਾ ਜ਼ਰੂਰ ਕਰਨਾ ਚਾਹੀਦਾ, ਕਾਨੂੰਨ ਦੇ ਉੱਤੇ ਭਰੋਸਾ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਲੱਗਦਾ ਹੁੰਦਾ ਬਾਹਰ ਬੈਠਿਆਂ ਨੂੰ ਕਿ ਸ਼ਾਇਦ ਜਾਣਬੁੱਝ ਕੇ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਪਰ ਜਿਹੜੀਆਂ ਕਾਨੂੰਨੀ ਅੜਚਨਾਂ ਹੁੰਦੀਆਂ ਨੇ, ਕਾਨੂੰਨ ਨੇ ਆਪਣੇ ਹਿਸਾਬ ਨਾਲ ਕੰਮ ਕਰਨਾ ਹੁੰਦਾ। ਸੋ ਕਾਨੂੰਨ ਦੇ ਉੱਤੇ ਜ਼ਰੂਰ ਜਿਹੜਾ ਹੈਗਾ ਭਰੋਸਾ ਹੋਣਾ ਚਾਹੀਦਾ ਹਰ ਭਾਰਤੀ ਦਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕੁੰਵਰ ਸਾਹਿਬ ਨੂੰ ਵੀ ਭਰੋਸਾ ਕਰਨਾ ਚਾਹੀਦਾ ਤੇ ਔਰ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣੀ ਮੰਗ ਜਿਹੜੀ ਹੈਗੀ ਹੈ ਰੱਖਣੀ ਚਾਹੀਦੀ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਈ ਜਾਂਦੇ ਨੇ ਲੀਡਰ, ਇਹ ਤਾਂ ਫਿਰ ਕਿੱਥੇ ਰੱਖ ਕੇ ਦੇਖੂਗੀ ਆਮ ਆਦਮੀ ਪਾਰਟੀ ਇਸ ਚੀਜ਼ ਨੂੰ? ਕਿਉਂਕਿ ਪੰਜਾਬ ਦੇ ਵਿੱਚ ਸੋਚ ਲਈਏ ਦਿੱਲੀ ਵਾਲਾ
ਦੇਖੋ ਇਹ ਕੋਈ ਭੰਗੂ ਸਾਹਿਬ, ਦੇਖੋ ਇਹ ਕੋਈ ਨਵੀਆਂ ਗੱਲਾਂ ਨਹੀਂ ਹੈਗੀਆਂ। ਪਾਰਟੀ ਕੋਈ ਵੀ ਪਾਰਟੀ ਹੁੰਦੀ ਹੈ ਜਦੋਂ ਉਹਦੇ ਵਿੱਚ ਆਵਾਜਾਈ ਚੱਲਦੀ ਰਹਿੰਦੀ ਹੈ।
ਜੀ।
ਹਰ ਕੋਈ ਬੰਦਾ 10 ਆ ਗਿਆ, 20 ਚਲੇ ਗਏ, ਫਿਰ 40 ਆ ਗਏ, ਫਿਰ 50 ਚਲੇ ਗਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਆਪਾਂ ਨੇ ਗੱਲ ਕੀਤੀ ਹੈ ਕਿ ਲਾਲਚ ਲੋਕਾਂ ਦਾ ਵੱਧਦਾ ਜਾਂਦਾ ਹੈ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਜਿਹੜਾ ਹੈਗਾ ਉਹਨਾਂ ਇੱਛਾਵਾਂ ਨੂੰ ਬੂਰ ਨਹੀਂ ਪੈ ਰਿਹਾ, ਤਾਂ ਉਹ ਲੋਕ ਛੱਡ ਜਾਂਦੇ ਨੇ। ਕੋਈ ਐਸੀ ਗੱਲ ਨਹੀਂ, ਪਰ ਇਹਦੇ ਨਾਲ ਪਾਰਟੀਆਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ। ਆਪਾਂ ਦੇਖਿਆ ਹੀ ਹੈ ਕਿ 2017 ਦੇ ਵਿੱਚ ਲਗਭਗ ਵੱਡਾ ਹਿੱਸਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲਾ ਗਿਆ ਸੀਗਾ ਔਰ 20 ਦੇ ਵਿੱਚੋਂ 10 MLA ਉਸ ਵੇਲੇ ਛੱਡ ਗਏ ਸੀਗੇ। ਉਦੋਂ ਨਹੀਂ ਕੁਝ ਹੋਇਆ, ਤਾਂ ਹੁਣ ਤਾਂ ਸੱਤਾ ਹੈ, ਹੁਣ ਤਾਂ ਕੋਈ ਸੰਭਾਵਨਾ, ਹੁਣ ਤਾਂ ਕਿਉਂਕਿ ਨੈਸ਼ਨਲ ਪਾਰਟੀ ਬਣ ਚੁੱਕੀ ਹੈ, ਹੁਣ ਇਦਾਂ ਦੀ ਕੋਈ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨਹੀਂ ਨਜ਼ਰ ਆ ਰਹੀਆਂ। ਸਗੋਂ ਕਈ ਵਾਰੀ ਕੀ ਹੁੰਦਾ ਕਿ ਜਿਹੜਾ ਮਾੜੇ ਅਨਸਰ ਹੁੰਦੇ ਆ ਉਹ ਹੌਲੀ ਹੌਲੀ ਨਿਕਲ ਕੇ ਪਰਾਂ ਹੋ ਜਾਂਦੇ ਨੇ ਤੇ ਉਹਨਾਂ ਦੀ ਜਗ੍ਹਾ ਨਵੇਂ ਥਾਂ ਜਿਹੜੇ ਨੇ ਉਹ ਲੈ ਲੈਂਦੇ ਨੇ। ਸੋ ਕੋਈ ਬਹੁਤਾ ਇਹਦੇ ਨਾਲ ਫਰਕ ਪੈਂਦਾ ਪਾਰਟੀਆਂ ਨੂੰ ਨਜ਼ਰ ਨਹੀਂ ਆਉਂਦਾ। ਖਾਸ ਤੌਰ ਤੇ ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਇਹਦੇ ਨਾਲ ਕੋਈ ਕਿ ਪਾਰਟੀ ਨੂੰ ਕੋਈ ਵੱਡਾ ਨੁਕਸਾਨ ਹੋ ਜਾਏਗਾ, ਇਦਾਂ ਦੀ ਕੋਈ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਲਿਕਰ ਪਾਲਿਸੀ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਹੁਣ?
ਲੀਕਰ ਪਾਲਿਸੀ ਦੇ ਵਿੱਚ ਦੇਖੋ, ਕਿਉਂਕਿ ਕੇਸ ਇਹ ਹੁਣ ਇਸ ਵੇਲੇ ਚੱਲ ਰਿਹਾ, ED ਕੋਲ ਹੈ, ਅਦਾਲਤ ਦੇ ਵਿੱਚ ਹੈ। ਸੋ ਹੁਣ ਡਿਪੈਂਡ ਕਰੇਗਾ ਕਿ ED ਦਾ ਜੋ ਪ੍ਰੋਗਰਾਮ ਹੈ, ED ਨੂੰ ਉੱਤੋਂ ਮਤਲਬ ਕੀ ਹੁਕਮ ਹੁੰਦਾ, ਯਾਨੀ ਕਿ BJP ਸਰਕਾਰ ਵੱਲੋਂ ਜੋ ਹੁਕਮ ਹੋਏਗਾ ED ਨੇ ਉਹਦੇ ਹਿਸਾਬ ਨਾਲ ਚੀਜ਼ਾਂ ਨੂੰ ਪੇਸ਼ ਕਰਨਾ ਹੈ। ਸੋ ਇਸ ਕਰਕੇ ਜੇਕਰ BJP ਨੂੰ ਲੱਗਦਾ ਹੈ, ਗਵਰਨਮੈਂਟ ਨੂੰ ਲੱਗਦਾ ਹੈ, ਸੈਂਟਰ ਨੂੰ ਕਿ ਇਹਦੇ ਨਾਲ ਸਾਨੂੰ ਗ੍ਰਿਫਤਾਰੀਆਂ ਦੇ ਨਾਲ ਨੁਕਸਾਨ ਹੋ ਰਿਹਾ, ਤਾਂ ਉਹ ਜ਼ਰੂਰ ਜਿਵੇਂ ਸੰਜੇ ਸਿੰਘ ਨੂੰ ਉਹਨਾਂ ਨੇ ਬਾਹਰ ਕੱਢਿਆ ਜੇਲ੍ਹ ਦੇ ਵਿੱਚੋਂ, ਤਾਂ ਹੋ ਸਕਦਾ ਹੈ ਕਿ Kejriwal ਜੀ ਨੂੰ ਵੀ ਬਾਹਰ ਕੱਢ ਦੇਣ। ਜੇ ਉਹਨਾਂ ਨੂੰ ਲੱਗੂਗਾ ਕਿ ਇਹਦੇ ਨਾਲ ਸਾਨੂੰ ਫਾਇਦਾ ਹੋ ਰਿਹਾ ਇਹਨੂੰ ਜੇਲ੍ਹ 'ਚ ਰੱਖਣ ਨਾਲ, ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ED ਦੇ ਰਾਹੀਂ ਹੋਰ ਜੇਲ੍ਹ ਦੇ ਵਿੱਚ ਰੱਖਿਆ ਜਾਏ। ਸੋ ਕਹਿਣ ਦਾ ਮਤਲਬ ਹੈ ਕਿ ਇਹ ਸਾਰਾ ਪੋਲੀਟੀਕਲ ਜਿਹੜਾ ਹੈਗਾ ਸੋਚ ਸਮਝ ਕੇ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ। ਕੋਈ ਇਹਦੇ ਵਿੱਚ ਉੱਦਾਂ ਦੀ ਕੋਈ ਸੱਚਾਈ ਜਿਹੜੀ ਹੈਗੀ ਹੈ ਪਿਛਲੇ 2 ਸਾਲਾਂ ਤੋਂ ਨਜ਼ਰ ਨਹੀਂ ਆ ਰਹੀ ਕਿ ਕੋਈ ਚੀਜ਼ਾਂ ਸੱਚੀ ਮੁੱਚੀ ਇਹ ਚੀਜ਼ਾਂ ਵਾਪਰੀਆਂ ਹੋਣ। ਸਿਰਫ ਇੱਕ ED ਤੋਂ ਦੇ ਰਾਹੀਂ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਲਿਕਰ ਪਾਲਿਸੀ ਪੰਜਾਬ ਦੇ ਵਿੱਚ ਵੀ ਉਹੀ ਹੈ ਜਿਹੜੀ ਦਿੱਲੀ ਦੇ ਵਿੱਚ ਹੈ, ਦਿੱਲੀ ਦੇ ਵਿੱਚ ਹੈ।
ਜੀ
ਜਿਵੇਂ ਇਹ ਗੱਲ ਵੀ ਆਉਂਦੀ ਹੈ ਕਿ ਸੇਕ ਪੰਜਾਬ ਤੱਕ ਵੀ ਆ ਸਕਦਾ, ਇੱਦਾਂ ਦਾ ਕੁਛ ਹੈ?
ਬਿਲਕੁਲ, ਦੇਖੋ ਜੇ ਦਿੱਲੀ ਦੇ ਵਿੱਚ ਨਹੀਂ ਕੁਝ ਨਿਕਲ ਰਿਹਾ ਪਿਛਲੇ 2 ਸਾਲਾਂ ਤੋਂ, ਮੈਂ ਉਹੀ ਕਹਿਣਾ ਚਾਹੁੰਦਾ ਕਿ ਜੇ ਦਿੱਲੀ ਦੇ ਵਿੱਚ 2 ਸਾਲ ਤੋਂ ਇਹ ਕੇਸ ਜਿਹੜਾ ਹੈਗਾ ਚੱਲ ਰਿਹਾ ਹੈ, ਉੱਥੋਂ ਕੁਝ ਨਹੀਂ ਨਿਕਲ ਰਿਹਾ ਤਾਂ ਪੰਜਾਬ ਚੋਂ ਕੀ ਨਿਕਲੇਗਾ, ਤੁਸੀਂ ਸੋਚ ਕੇ ਦੇਖੋ। ਹਾਂ, ਇਹ ਜ਼ਰੂਰ ਹੈ ਕਿ ED ਦੇ ਰਾਹੀਂ ਪ੍ਰੈਸ਼ਰ ਬਣਾ ਕੇ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਜ਼ਰੂਰ ਲੱਗਣਗੇ, ਪਰ ਇਸ ਕੇਸ ਚੋਂ ਕੁਝ ਨਿਕਲ ਜਾਏਗਾ, ਕੋਈ ਤੱਥ ਫੈਕਟਸ ਸਾਹਮਣੇ ਆ ਜਾਣਗੇ, ਉੱਦਾਂ ਦੀਆਂ ਕੋਈ ਸੰਭਾਵਨਾਵਾਂ ਨਹੀਂ ਨਜ਼ਰ ਆ ਰਹੀਆਂ। ਔਰ ਜਿਵੇਂ ਦਿੱਲੀ ਦੇ ਵਿੱਚ ਚੱਲ ਰਿਹਾ ਕੇਸ, ਇਸੇ ਤਰ੍ਹਾਂ ਦਾ ਕੇਸ ਪੰਜਾਬ ਦੇ ਵਿੱਚ ਚੱਲੀ ਜਾਏਗਾ। ਸੋ ਹੌਲੀ ਹੌਲੀ ਜਦੋਂ ਬਾਕੀ ਡਿਪੈਂਡ ਕਰੇਗਾ ਕਿ 4 ਜੂਨ ਤੋਂ ਬਾਅਦ ਜਦੋਂ ਰਿਜ਼ਲਟ ਆਏ, ਉਹ ਰਿਜ਼ਲਟ ਦੇ ਵਿੱਚ ਕਿਹਦਾ ਪਲੜਾ ਭਾਰੀ ਹੁੰਦਾ ਹੈ। ਜੇਕਰ ਉਹਦੇ ਵਿੱਚ ਕਾਂਗਰਸ ਔਰ ਇੰਡੀਆ ਗੱਠਜੋੜ ਜਿੱਤਦਾ ਹੈ ਤਾਂ ਚੀਜ਼ਾਂ ਹੋਰ ਤਰ੍ਹਾਂ ਜਿਹੜਾ ਹੈ ਅੱਗੇ ਵਧਣਗੀਆਂ। ਜੇ BJP ਦੁਬਾਰਾ ਆਉਂਦੀ ਹੈ ਤਾਂ ਚੀਜ਼ਾਂ ਹੋਰ ਤਰ੍ਹਾਂ ਅੱਗੇ ਵਧਣਗੀਆਂ। ਸੋ ਡਿਪੈਂਡ ਕਰੇਗਾ ਕਿ 4 ਜੂਨ ਨੂੰ ਰਿਜ਼ਲਟ ਜਿਹੜਾ ਹੈਗਾ ਉਹ ਕਿਹਦੀ ਫੇਵਰ ਤੇ ਆਉਂਦਾ ਔਰ ਉਸ ਦੇ ਰਾਹੀਂ ਹੀ ਚੀਜ਼ਾਂ ਜਿਹੜੀਆਂ ਨੇ ਅੱਗੇ ਡਿਵੈਲਪ ਹੋਣਗੀਆਂ ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you, ਮਿਹਰਬਾਨੀ, ਸ਼ੁਕਰੀਆ ਜੀ।
ਜੀ thank you doctor Sahib.